ਗਾਇਸ, ਜਿਹੜਾ ਆਪਣੇ ਕੋਲ ਰੱਤਾ ਹੁੰਦਾ ਬਾਪੂ ਆ ਰਿਹਾ, ਠੀਕ ਆ, ਆਹ ਹੁੰਦਾ ਬਾਪੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਦੱਸੋ ਕੀ ਹਾਲ ਚਾਲ? ਤੇ ਚਲੋ ਫਿਰ ਅੱਜ ਦਾ ਨਵਾਂ ਵਲੌਗ ਕਰਦੇ ਆ ਸਟਾਰਟ। ਅੱਜ ਲਾਉਣੇ ਖੁੱਡੇ ਦੇ ਇਸ ਸਾਈਡ ਬੋਰੀ, ਕਿਉਂਕਿ ਆ ਗੱਟੇ ਥਾਂ ਦੀ ਜਾਂਦੀ ਠੰਡ, ਕਬੂਤਰ ਬਿਮਾਰ ਹੋਏ ਪਏ, ਨਾਲੇ ਵਿੱਚ ਪਾਉਣੇ ਆ ਤੂੜੀ, ਠੀਕ ਆ। ਆ ਸਾਰਾ ਜੁਗਾੜ ਪਾਸੇ ਕਰਕੇ ਤੇ ਥੱਲੋਂ ਲਾਉਣੇ ਆ ਬੋਰੀ, ਚੱਕ ਕੇ ਬੋਰੀ ਲਾਉਣੇ ਆ। ਇੱਥੇ ਇੱਟਾਂ ਉੱਟਾਂ ਕਰਦੇ ਆ ਪਾਸੇ, ਠੀਕ ਆ। ਆਹ ਬੋਰੀ ਲਾਵਾਂਗੇ ਕਿਉਂਕਿ ਗੱਟਾ ਪਤਲਾ ਯਾਰ, ਹਵਾ ਜਾਂਦੀ ਹੈ ਵਿੱਚ, ਨਾਲੇ ਆ ਸਹੀ ਤਰੀਕੇ ਨਾਲ ਲਾਵਾਂਗੇ। ਆ ਠੀਕ ਠਾਕ ਜਿਹਾ ਨਹੀਂ ਲੱਗਿਆ ਕੰਮ। ਆ ਗੱਟਾ ਲੱਗਿਆ ਗਾਇਜ਼ ਇੱਥੇ, ਤੇ ਇਹਦੀ ਜਗ੍ਹਾ ਤੇ ਬੋਰੀ ਲਾਉਣੇ ਆ ਆਪਾਂ ਯਾਰ। ਆ ਬੋਰੀ ਜਿਹੀ ਤੇ ਲਾਤੀ ਮੈਂ ਇਹਦੇ ਅੱਗੇ, ਠੀਕ ਆ, ਮੇਖਾਂ ਲਾ ਕੇ। ਹੁਣ ਅੰਦਰੋਂ ਖੁੱਡੇ ਦੇ ਵਿੱਚ ਵੜ ਕੇ ਸੂਏ ਨਾਲ ਆਹ ਰੱਸੀ ਨਾਲ ਬੰਨ੍ਹਦੇ ਆ, ਧਾਗੇ ਨਾਲ ਮਤਲਬ ਸਿਉਣੇ ਅੰਦਰੋਂ। ਚਲੋ ਖੁੱਡੇ 'ਚ ਚੱਲਦੇ ਆ, ਠੀਕ ਆ। ਆਓ ਵੇਖੋ, ਅੰਦਰੋਂ ਬੰਨ੍ਹ ਦਿੰਦੇ ਆ ਮੈਂ ਉਹਦੇ ਨਾਲ, ਜਾਲੀ ਨਾਲ ਸਿਉਂ ਦਿੰਦੇ ਆ ਯਾਨੀ ਕਿ, ਤੇ ਕਬੂਤਰਾਂ ਨੂੰ ਡਰ ਲੱਗੂਗਾ, ਡਰੋ ਨਾ ਮੁੰਡਿਓ, ਤੁਹਾਡੇ ਠੰਡ ਨਾ ਲੱਗੇ ਤਾਂ ਕਰਕੇ ਲਾਈ ਏ ਚਾਦਰ। ਤੇ ਮੈਨੂੰ ਹੁਣ ਕੇਰਾਂ ਖੁੱਡੇ 'ਚ ਆ ਜਾਣ ਦੋ। ਗਾਇਸ, ਤੂੜੀ ਤਾਂ ਲਿਆਂਦੀ ਪਾ ਕੇ ਬੱਠਲ 'ਚ ਥੱਲੋਂ, ਹੁਣ ਤੂੜੀ ਪਾਉਣੀ ਆ ਖੁੱਡੇ 'ਚ। ਤੇ ਪਰਾਲੀ ਜਿਹੜੀ ਪਾਈ ਹੈ, ਗੰਦ ਜਿਹਾ ਕੇਰਾਂ ਬਾਹਰ ਕੱਢ ਦਈਏ, ਫਿਰ ਉੱਤੇ ਆ ਪਾਉਣੇ ਆ ਤੂੜੀ, ਠੀਕ ਹੈ। ਥੱਲੋਂ ਵਧੀਆ, ਉੱਤੋਂ ਥੋੜ੍ਹੀ ਤੁਹਾਨੂੰ ਪਤਾ ਹੀ ਆ ਫਿਰ ਉਹੋ ਜਿਹੀ ਲਿਆਂਦੀ ਰੱਖ ਕੇ, ਤੇ ਉਹ ਕੱਢਦੇ ਆ ਉਹਦੇ ਚੋਂ ਪਰਾਲੀ ਤੇ ਫਿਰ ਪਾਉਣੇ ਆ ਤੂੜੀ ਇੱਥੇ। ਪਹਿਲਾਂ ਪਾਈ ਸੀ, ਸਾਲਿਆਂ ਨੇ ਇਕੱਠੀ ਕਰਤੀ ਤੂੜੀ। ਗਾਇਜ਼, ਹਾਂ, ਕਬੂਤਰ ਬਾਹਰ ਕੱਢਤੇ ਤੇ ਮੈਂ ਬਾਜਰਾ ਲਿਆਂਦਾ ਸੀ ਪਿੰਡੋਂ ਜਾ ਕੇ, ਬਾਜਰਾ ਰਲਾਉਣੇ ਆ ਤੇ ਕਬੂਤਰਾਂ ਨੂੰ ਦਾਣੇ ਪਾਉਣੇ ਆ। ਆਹ ਲਿਫਾਫੇ 'ਚ ਆ ਬਾਜਰਾ ਤੇ ਇਹਦੇ 'ਚ ਰਲਾਉਣੇ ਕਣਕ ਤੇ ਬਾਜਰਾ, ਠੀਕ ਹੈ। ਤੇ ਸਾਫ਼ ਕਰਨਾ ਵਾ ਮਾੜਾ ਜਿਹਾ, ਫਿਰ ਮੈਂ ਸਾਫ਼ ਕਰਕੇ ਤੇ ਰਲਾ ਦਈਏ, ਫਿਰ ਪਾਉਣੇ ਆ ਦਾਣੇ। ਓਨਾ ਚਿਰ ਤੁਸੀਂ ਵਲੌਗ ਨੂੰ ਕਰੋ ਵਾਚ।
ਤੇ ਗਾਇਜ਼, ਪਹੁੰਚੇ ਵੇ ਸੀ ਪਿੰਡ ਅੱਜ ਬਾਈ ਕੋਲੇ, ਕਬੂਤਰਾਂ ਵਾਲੇ ਕੋਲੇ, ਆਪਣਾ ਬੇਲੀ ਹੈ, ਕਿਵੇਂ ਆ? ਤੇ ਔਰੇ ਬਾਈ ਦੇ ਕਬੂਤਰ, ਕਬੂਤਰ ਉਡਾਏ ਵੇ ਨੇ ਤਾਂ ਲੱਗੇ ਵੇ ਆ, ਤੇ ਵਿਖਾਉਣੇ ਆ ਤੁਹਾਨੂੰ, ਠਹਿਰ ਜੋ ਕੇਰਾਂ। ਗਾਇਜ਼, ਜਿਹੜਾ ਆਪਣੇ ਕੋਲ ਰੱਤਾ ਹੁੰਦਾ ਬਾਪੂ ਆ ਰਿਹਾ, ਠੀਕ ਆ, ਆਹ ਹੁੰਦਾ ਬਾਪੂ।
ਹਾਂਜੀ ਗਾਇਸ, ਕਬੂਤਰਾਂ ਵਾਸਤੇ ਫਿਲਹਾਲ ਨੈਕਸਟ ਡੇ ਆ, ਕਬੂਤਰਾਂ ਵਾਸਤੇ ਥੱਲੋਂ ਪਾਣੀ ਤੱਤਾ ਕਰਕੇ ਲਿਆਂਦਾ ਪਾਉਣ ਵਾਸਤੇ। ਖੁੱਡਾ ਖੋਲ੍ਹਦੇ ਆ ਤੇ ਕਬੂਤਰਾਂ ਨੂੰ ਗਰਮ ਪਾਣੀ ਪਾਉਣੇ ਆ। ਫਿਲਹਾਲ ਜੇ ਅੱਜ ਧੁੱਪ ਨਿਕਲ ਆਈ ਤਾਂ ਕਬੂਤਰ ਵੀ ਉਡਾਵਾਂਗੇ। ਕੱਲ੍ਹ ਲੇਟ ਹੋ ਗਏ ਸੀਗੇ ਪਿੰਡ ਹੀ, ਉੱਥੇ ਕਬੂਤਰਾਂ ਵਾਲੇ ਬਾਈ ਕੋਲੇ ਲੇਟ ਹੋ ਗਏ ਸੀ, ਤਾਂ ਕਰਕੇ ਆਣ ਕੇ ਵਲੌਗ ਨਹੀਂ ਬਣਾ ਸਕੇ। ਤੇ ਹੁਣ ਵਲੌਗ ਕੰਟੀਨਿਊ ਕਰਦੇ ਆ। ਫਿਲਹਾਲ ਧੁੱਪ ਨਹੀਂ ਨਿਕਲੀ ਅੱਜ ਹਜੇ ਤੱਕ, 8-9 ਵੱਜ ਗਏ। ਧੁੱਪ ਨਿਕਲ ਆਵੇ ਤਾਂ ਚੰਗੀ ਗੱਲ ਆ, ਕਬੂਤਰ ਉਡਾਵਾਂਗੇ। ਤੇ ਮੰਜਾ ਮੁੰਜਾ ਪਾਸੇ ਕਰਦੇ ਆ, ਚਾਬੀ ਖੁੱਡੇ ਦੀ ਥੱਲੇ ਪਈ ਆ, ਤੇ ਲਿਆ ਕੇ ਚਾਬੀ ਤੇ ਖੋਲ੍ਹਦੇ ਆ ਖੁੱਡੇ ਦਾ ਤਾਲਾ ਤੇ ਕੱਢਦੇ ਕਬੂਤਰ ਬਾਹਰ। ਮੰਜੀ ਤਾਂ ਪਾਸੇ ਕਰਤੀ, ਠੀਕ ਹੈ ਗਾਇਸ। ਤਾਲੇ ਲਾਏ ਦਾ ਕੀ ਫਾਇਦਾ ਗਾਇਸ, ਰਾਤ ਚਾਬੀ ਤਾਂ ਮੈਂ ਇੱਥੇ ਹੀ ਭੁੱਲ ਗਿਆ ਲਾ ਕੇ ਤਾਲਾ। ਆਹ ਪਈ ਚਾਬੀ ਤਾਂ, ਜੇ ਕੋਈ ਲੈ ਕੇ ਜਾਣ ਵਾਲਾ, ਵੈਸੇ ਕੌਣ ਕੱਢਣ ਵਾਲਾ ਹੁੰਦਾ ਕਬੂਤਰ ਤਾਂ, ਜੇ ਕੋਈ ਆਉਂਦਾ ਤਾਂ ਇੱਥੋਂ ਹੀ ਚਾਬੀ ਚੱਕਣੀ ਸੀ ਤੇ ਖੋਲ੍ਹ ਕੇ ਤੇ ਹੋਰ ਚੱਕਰ ਹੋ ਜਾਣਾ ਸੀ।